ਸਤਿ ਸ਼੍ਰੀ ਅਕਾਲ ਦੋਸਤੋ, ਬੜੀ ਭਾਵੁਕ ਕਰਨ ਵਾਲੀ ਇਹ ਜਾਣਕਾਰੀ ਹੈ ਜਿਹੜੀ ਮੈਂ ਪੜ੍ਹ ਰਿਹਾ ਸੀਗਾ ਤੇ ਤਾਈਓ ਤੁਹਾਡੇ ਨਾਲ ਸਾਂਝੀ ਕਰ ਰਿਹਾ। ਕਾਨੂੰਨ ਦੇ ਦਾਇਰੇ ਦੇ ਵਿੱਚ ਮੈਂ ਅਕਸਰ ਕਹਿਣਾ ਹੁੰਦਾ ਕਿ ਬਹੁਤ ਸਾਰੀਆਂ ਚੀਜ਼ਾਂ ਸਹੀ ਹੁੰਦੀਆਂ ਨੇ, ਪਰ ਸਮਾਜਿਕ ਨਜ਼ਰੀਆ ਅੱਜ ਵੀ ਉਹ ਚੀਜ਼ਾਂ ਨੂੰ ਐਕਸੈਪਟ ਨਹੀਂ ਗਾ ਕਰਦਾ। ਪਰ ਅੱਜ ਗੱਲ ਕਰਨ ਲੱਗੇ ਆਂਗੇ ਧੀ ਦੇ ਆਪਦੇ ਮਾਂ ਪਿਓ ਦੇ ਨਾਲ ਰਿਸ਼ਤੇ ਦੇ। ਬਹੁਤ ਭਾਵੁਕ ਤਸਵੀਰਾਂ ਅਸੀਂ ਦੇਖਦੇ ਰਹਿੰਦੇ ਹਾਂ, ਪਰ ਆਹ ਜਿਹੜੀ ਤਸਵੀਰ ਹੈ ਇਹਨਾਂ ਨੇ ਭਾਵੁਕ ਬਹੁਤ ਕੀਤਾ ਤੇ ਸਵਾਲ ਖੜ੍ਹਾ ਕਰਤਾ ਕਿ ਜਿਹਨੇ ਇੰਨੇ ਸਾਲ ਪਾਲਿਆ ਯਾਰ, ਉਹ ਸਾਡਾ ਕੁਛ ਨਹੀਂ ਲੱਗਦਾ। ਇਹ ਚੀਜ਼ ਸਵਾਲ ਇਸ ਕਰਕੇ ਖੜ੍ਹਾ ਹੋਇਆ ਹੈ। ਇਹ ਘਟਨਾ ਹੈਗੀ ਹੈ ਏਸ਼ੀਆ ਨੈਟ ਨਿਊਜ਼ ਵਾਲਿਆਂ ਨੇ ਸਾਂਝੀ ਕਰੀ ਹੈ ਉਦੈਪੁਰ ਦੀ। ਖਬਰ ਰਾਜਸਥਾਨ ਦੇ ਕਹਿੰਦੇ ਉਦੈਪੁਰ ਜ਼ਿਲ੍ਹੇ ਦੀ ਹੈ, ਜਿੱਥੇ ਇੱਕ ਮਾਤਾ ਪਿਤਾ ਨੇ ਆਪਦੀ ਜਿਉਂਦੀ ਬੱਚੀ ਦਾ ਅੰਤਿਮ ਸੰਸਕਾਰ ਕਰਤਾ ਤੇ ਅੰਤਿਮ ਸੰਸਕਾਰ ਦੇ ਦੌਰਾਨ ਹੋਣ ਵਾਲੇ ਤਮਾਮ ਪੂਜਾ ਪਾਠ ਕੀਤੇ, ਆਪਦਾ ਮੁੰਡਨ ਕਰਵਾਇਆ ਉਹਨਾਂ ਨੇ, ਉਦੋਂ ਬਾਅਦ ਮ੍ਰਿਤਕ ਭੋਜ ਵੀ ਰੱਖਿਆ ਤੇ ਫਿਰ ਪੂਰੇ ਗਾਉਂ ਨੂੰ ਬੁਲਾ ਕੇ ਖਾਣਾ ਵੀ ਖਵਾਇਆ। ਕਿੱਡਾ ਤੁਸੀਂ ਦੇਖੋ ਉਹਨਾਂ ਦੇ ਮਨ ਤੇ। ਹੁਣ ਗੱਲ ਸੁਣਿਓ ਅੱਗੇ ਕੀ ਕਰੀ ਇਹਨੇ ਕਰਤੂਤ ਕੁੜੀ ਨੇ। ਮਾਮਲਾ ਉਦੈਪੁਰ ਦੇ ਜ਼ਿਲ੍ਹੇ ਦਾ ਹੈ, ਉਦੈਪੁਰ ਜ਼ਿਲ੍ਹੇ ਦਾ ਹੈ। ਕਹਿੰਦੇ ਉਦੈਪੁਰ ਜ਼ਿਲ੍ਹੇ ਦੇ ਵਿੱਚ ਸਿਆਰਾ ਥਾਣੇ ਦੇ ਇਲਾਕੇ ਦੇ ਵਿੱਚ ਇੱਕ ਪਿੰਡ ਦੇ ਵਿੱਚ ਪੂਰੀ ਘਟਨਾਕ੍ਰਮ ਹੋਇਆ। ਪਿੰਡ ਦੇ ਵਿੱਚ ਕਹਿੰਦੇ ਪਿੰਡ ਦੇ ਵਿੱਚ ਰਹਿਣ ਵਾਲੇ ਪਿਤਾ ਨੇ ਦੱਸਿਆ ਕਿ ਉਹਦੀ ਬੇਟੀ ਦੇ ਕਰੀਬ 2 ਮਹੀਨੇ ਪਹਿਲਾਂ ਲਾਪਤਾ ਹੋ ਗਈ ਸੀ। ਪੁਲਿਸ ਥਾਣੇ ਦੇ ਵਿੱਚ ਰਿਪੋਰਟ ਦਿੱਤੀ ਗਈ, ਪੁਲਿਸ ਨੇ ਮਿਸਿੰਗ ਰਿਪੋਰਟ ਦਰਜ ਕੀਤੀ। ਉਦੋਂ ਬਾਅਦ ਬੇਟੀ ਦੀ ਤਲਾਸ਼ ਸ਼ੁਰੂ ਕੀਤੀ। ਪਤਾ ਚੱਲਿਆ ਕਿ ਇੱਕ ਪਿੰਡ ਦੀ ਇੱਕ ਕਿਸੇ ਮੁੰਡੇ ਦੇ ਨਾਲ ਉਹ 2 ਸਾਲ ਤੋਂ ਪ੍ਰੇਮ ਵਿਵਹਾਰ ਦੇ ਵਿੱਚ ਸੀ। ਉਦੋਂ ਬਾਅਦ ਭੱਜ ਕੇ ਉਹਦੇ ਨਾਲ ਵਿਆਹ ਕਰਾ ਲਿਆ। ਉਹ ਜਦੋਂ ਥਾਣੇ ਦੇ ਵਿੱਚ ਕੁੜੀ ਕਹਿੰਦੇ ਮਾਤਾ ਪਿਤਾ ਨੂੰ ਬੁਲਾਇਆ, ਕੁੜੀ ਨੂੰ ਵੀ ਬੁਲਾਇਆ ਤੇ ਲੜਕੀ ਨੇ, ਬਾਲਗ ਸੀਗੀ, ਉਹਨੇ ਕਿਹਾ ਕਿ ਮੈਂ ਮਾਤਾ ਪਿਤਾ ਦੇ ਨਾਲ ਨਹੀਂ ਗਾ ਜਾਣਾ ਚਾਹੁੰਦੀ ਹੈ। ਤੇ ਉਦੋਂ ਬਾਅਦ ਕਿਹਾ ਗਿਆ ਕਿ ਉਹ ਉਹਨਾਂ ਨੂੰ ਜਾਣਦੀ ਤੱਕ ਨਹੀਂ ਹੈਗੀ। ਪਿਤਾ ਨੇ ਪੁਲਿਸ ਨੂੰ ਕਿਹਾ ਕਿ ਬੇਟੀ ਬਾਲਗ ਹੈ ਤਾਂ ਉਹ ਆਪਦੇ ਨਾਲ ਜਾ ਸਕਦੀ ਹੈ ਆਪਦੀ ਮਰਜ਼ੀ ਦੇ ਨਾਲ, ਤੇ ਉਦੋਂ ਬਾਅਦ 'ਚ ਭਾਈ ਤੁਸੀਂ ਕੁਛ ਕਰ ਨਹੀਂ ਸਕਦੇ, ਪੁਲਿਸ ਵੀ ਕੀ ਕਰੇ, ਪੁਲਿਸ ਕਾਨੂੰਨ ਦੀ ਬੰਨੀ ਆ। ਮਾਤਾ ਪਿਤਾ ਨੇ ਕਹਿੰਦੇ ਇੰਨੇ ਟੁੱਟ ਗਏ ਕਿ ਉਹਨਾਂ ਨੇ ਉਸ ਦਿਨ ਬੇਟੀ ਦੇ ਅੰਤਿਮ ਸੰਸਕਾਰ ਕਰਤਾ, ਯਾਨੀ ਕਿ ਉਹਦਾ ਜਿਹੜਾ ਸਮਾਨ ਸੀ ਸਾਰਾ ਉਹਦਾ ਸੰਸਕਾਰ ਕਰਤਾ। ਉਦੋਂ ਬਾਅਦ ਦੇ ਵਿੱਚ ਬਕਾਇਦਾ ਤੌਰ ਤੇ ਕਾਰਡ ਛਪਾਇਆ। ਕਾਰਡ ਦੇ ਵਿੱਚ ਕੁੜੀ ਵਗੈਰਾ ਦਾ ਨਾਂ ਤਾਂ ਲੁਕੋਇਆ ਹੈਗਾ, ਪਰ ਤੁਸੀਂ ਦੇਖੋ ਮਨ ਤੇ ਕੀ ਬੀਤੀ ਹੋਣੀ ਹੈ। ਜਿਹੜੇ ਪਰਿਵਾਰ ਨੇ, ਜਿਹੜੇ ਮਾਂ ਪਿਓ ਨੇ ਇੰਨਾ ਟਾਈਮ ਪਾਲੀ ਕੁੜੀ, ਉਦੋਂ ਬਾਅਦ ਦੇ ਵਿੱਚ ਪਿੱਠ ਦਿਖਾ ਕੇ ਉਹਨਾਂ ਨੂੰ ਪਹਿਚਾਣਨ ਤੱਕ ਤੋਂ ਇਨਕਾਰ ਕਰਤਾ। ਇਹ ਸਮਾਜ ਜਾ ਕਿੱਧਰ ਨੂੰ ਰਿਹਾ? ਹੁਣ ਤੁਸੀਂ ਇਹ ਦੇਖੋ ਹਾਲਾਤ ਕਿ ਕੁਝ ਦਿਨਾਂ ਦਾ ਪਿਆਰ ਤੇ ਇੰਨੇ ਸਾਲਾਂ ਦੀ ਪਰਵਰਿਸ਼ ਤੇ ਦਿਲ ਦਾ ਉਹ ਮੋਹ ਤੇ 9 ਮਹੀਨੇ ਜਿਹੜੀ ਮਾਂ ਨੇ ਢਿੱਡ 'ਚ ਰੱਖੀ, ਉਹਨੂੰ 1 ਮਿੰਟ 'ਚ ਭੁਲਾ ਗਈ। ਅਜਿਹੀ ਸਿਚੁਏਸ਼ਨ ਦੇ ਵਿੱਚ ਮਾਂ ਪਿਓ ਵਾਸਤੇ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਮਰਨ ਹੋ ਜਾਂਦਾ ਗਾ, ਤੇ ਉਹ ਸਹੀ ਮਾਇਨੇ ਦੇ ਵਿੱਚ ਅਜਿਹੀ ਚੀਜ਼ ਹੈ ਕਿ ਮਾਂ ਪਿਓ ਨੇ ਆਪਦਾ ਗੁੱਸਾ ਤਾਂ ਲਾਹ ਲਿਆ, ਪਰ ਗੱਲ ਇਹ ਹੈ ਕਿ ਆਖਰ ਇਹ ਚੀਜ਼ਾਂ ਜਾ ਕਿੱਧਰ ਨੂੰ ਰਹੀਆਂ ਨੇ। ਕਾਨੂੰਨ ਭਾਵੇਂ ਇਸ ਚੀਜ਼ ਦੇ ਵਿੱਚ ਕਿਸੇ ਤਰ੍ਹਾਂ ਦੀ ਅੜਚਨ ਨਹੀਂ ਹੈਗਾ, ਪਰ ਕਾਨੂੰਨ ਦੇ ਨਾਲ ਨਾਲ ਅੱਜ ਵੀ ਜਿਹੜੇ ਦਿਲਾਂ ਦੀ ਸਾਂਝ ਆ, ਦਿਲਾਂ ਦਾ ਮੋਹ ਹੈ ਤੇ ਆਪਦਾ ਮਾਂ ਪਿਓ ਦਾ ਆਪਦੇ ਬੱਚੇ ਦੇ ਪ੍ਰਤੀ ਪਿਆਰ ਹੈ, ਉਹ ਚੀਜ਼ਾਂ ਕਿਵੇਂ ਠੁਕਰਾਈਆਂ ਜਾ ਸਕਦੀਆਂ ਨੇ ਜਾਂ ਉਹਨਾਂ ਨੂੰ ਅਣਦੇਖਾ ਕਿਵੇਂ ਕਰ ਦਾਂਗੇ? ਇਹ ਗੱਲ ਬਹੁਤ ਸੋਚਣ ਵਾਲੀ ਹੈ ਵੀ ਬੱਚੇ ਬੜੀ ਜਲਦੀ ਫੈਸਲਾ ਇਹ ਚੀਜ਼ਾਂ ਨੂੰ ਦੇਖ ਕੇ ਲੈ ਲੈਂਦੇ ਨੇਗੇ, ਪਰ ਬੀਤਦੀ ਕੀ ਆ ਮਾਂ ਪਿਓ ਦੇ ਦਿਲ ਤੇ, ਸ਼ਾਇਦ ਉਹ ਚੀਜ਼ ਬਾਰੇ ਨਾ ਤਾਂ ਜੱਜ ਕਰਦੇ ਨੇ, ਨਾ ਸੋਚਦੇ ਨੇ। ਉਸ ਟਾਈਮ ਪਿਆਰ ਦੀ ਪੱਟੀ ਬੰਨ੍ਹੀ ਹੁੰਦੀ ਆ, ਇਹ ਪਿਆਰ ਸਾਲਾ ਪਤਾ ਨਹੀਂ ਕਿਹੋ ਜਿਹਾ ਕਿਹੜੇ ਹਿਸਾਬ ਦਾ ਉਹ ਹੁੰਦਾ ਵੀ ਆਪਦਿਆਂ ਤੋਂ ਜੁਦਾ ਕਰ ਦਿੰਦਾ। ਪਰ ਦੂਜੇ ਪਾਸੇ ਗੱਲ ਇਹ ਹੈ ਵੀ ਇਹ ਮਾਂ ਪਿਓ ਤੇ ਤੁਸੀਂ ਦੇਖੋ ਕੀ ਗੁਜ਼ਰੀ ਹੋਣੀ ਆ ਜਦੋਂ ਆਪਦੀ ਧੀ ਦੇ ਜਿਉਂਦੇ ਜੀ ਉਹਦੇ ਅੰਤਿਮ ਸੰਸਕਾਰ ਦੀਆਂ ਰਸਮਾਂ ਕਰ ਦੇਣ, ਉਹਦਾ ਭੋਗ ਪਾ ਦੇਣ, ਸਾਰੇ ਪਿੰਡ ਨੂੰ ਬੁਲਾਇਆ ਹੋਵੇ।
ਤੇ ਬੜਾ ਦਿਲ ਟੁੱਟਦਾ ਗਾ ਇਸ ਚੀਜ਼ ਨੂੰ ਲੈ ਕੇ। ਰਾਏ ਜ਼ਰੂਰ ਆਪਦੀ ਸਾਂਝੀ ਕਰਿਓ ਵੀ ਅਜਿਹੇ ਬੱਚਿਆਂ ਨੂੰ ਤੁਸੀਂ ਕੀ ਕਹੋਗੇ। ਕਈ ਵੀਡੀਓ ਸੋਸ਼ਲ ਮੀਡੀਆ ਤੇ ਪਹਿਲਾਂ ਵਾਇਰਲ ਵੀ ਹੋਏ ਨੇਗੇ, ਪਰ ਇਹ ਜਿਹੀਆਂ ਜਦੋਂ ਜਾਣਕਾਰੀਆਂ ਆਉਂਦੀਆਂ ਨੇ, ਮਨ ਵੀ ਬੜਾ ਟੁੱਟਦਾ ਤਾਂ, ਪਰ ਦੂਜੇ ਪਾਸੇ ਗੱਲ ਇਹ ਵੀ ਹੁੰਦੀ ਆ ਵੀ ਸਮਾਜ ਜਾ ਕਿੱਧਰ ਨੂੰ ਰਿਹਾ।